ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਅਸੀਂ ਤੁਹਾਡੇ ਨਾਲ ਉਸ ਮਹਾਨ ਹੀਰੇ ਕਲਾਕਾਰ Amar Singh chamkila ਜੀ ਦੇ ਇੱਕ ਅਖਾੜੇ ਦੀ ਉਹ ਥਾਂ ਵਿਖਾਉਣ ਜਾ ਰਹੇ ਹਾਂ ਜਿਹੜਾ ਕਿ ਉਹਨਾਂ ਨੇ ਸੰਨ 1988 ਦੇ ਵਿੱਚ ਲਾਇਆ ਸੀ। ਤੇ ਇਹਦੇ ਵਿੱਚ ਖਾਸ ਗੱਲ ਇਹ ਹੈ ਵੀ ਇਹ ਜਿਹੜੀ ਜਗ੍ਹਾ ਹੈ ਅਖਾੜੇ ਵਾਲੀ, ਜਿੱਥੇ ਅਖਾੜਾ ਲੱਗਿਆ ਸੀ, ਇਹ ਅੱਜ ਵੀ ਉਸੇ ਤਰ੍ਹਾਂ ਜਿਉਂ ਦੀ ਤਿਉਂ ਹੀ ਹੈ। ਤੇ ਉਹ ਜਿਹੜੀ ਪਿੱਛੇ ਕੰਧ ਹੈ ਤੇ ਜਿਹੜੀ ਮਤਲਬ ਆਸੇ-ਪਾਸੇ ਜਿਹੜੀਆਂ ਇਮਾਰਤਾਂ ਬਣੀਆਂ ਹੋਈਆਂ ਸੀ, ਉਹਨਾਂ ਵਿੱਚੋਂ ਵੀ ਕੁਝ ਕੁ ਇਮਾਰਤਾਂ ਜਿਉਂ ਦੀ ਤਿਉਂ ਹੀ ਖੜ੍ਹੀਆਂ ਨੇ। ਤੇ ਬਿਲਕੁਲ ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਖੰਨੇ ਨੇੜਲੇ pind isru ਵਿਖੇ, ਜਿਹੜਾ ਕਿ ਜਦੋਂ ਆਪਾਂ ਖੰਨੇ ਤੋਂ ਮਲੇਰਕੋਟਲੇ ਵਾਲੇ ਪਾਸੇ ਵੀ ਜਦੋਂ ਆਪਾਂ ਜਾਣਾ ਹੋਵੇ ਤਾਂ ਰਾਹ ਦੇ ਵਿੱਚ ਪਿੰਡ ਰੋਡ ਦੇ ਉੱਤੇ ਹੀ ਆ ਜਾਂਦਾ ਈਸੜੂ। ਕਾਫੀ ਮਸ਼ਹੂਰ ਪਿੰਡ ਹੈ ਜੀ। ਤੇ ਇਹ ਪਿੰਡ 'ਚ ਸਾਲ 1988 ਦੇ ਵਿੱਚ Amar Singh chamkila ਜੀ ਦਾ ਅਖਾੜਾ ਲੱਗਿਆ ਸੀ। ਤੇ ਅਖਾੜੇ 'ਚ ਵੱਖਰੀ ਗੱਲ ਇਹ ਹੈ ਵੀ ਉਸ ਦਿਨ ਬੀਬਾ ਅਮਰਜੋਤ ਜੀ ਨਾਲ ਨਹੀਂ ਸੀ, ਤੇ ਕਾਰਨ ਇਹੀ ਸੀਗੇ ਵੀ ਉਹਨਾਂ ਦੇ ਦੂਜਾ ਜਿਹੜਾ ਜਵਾਕ ਸੀਗਾ ਉਹ ਹੋਣ ਵਾਲਾ ਸੀ, ਤੇ ਅਮਰਜੋਤ ਜੀ ਦੀ ਜਗ੍ਹਾ chamkila ਸਾਹਿਬ harneet neetu ਨੂੰ ਲੈ ਕੇ ਆਏ ਸੀਗੇ। ਬਿਲਕੁਲ ਇਹ ਉਹੀ ਬੀਬਾ ਜਿਨ੍ਹਾਂ ਦਾ ਤੁਸੀਂ ਪਿੱਛੇ ਜਿਹੇ ਅਖਾੜਾ ਵੇਖ ਕੇ ਹਟੇ ਹੋ ਜਖੇਪਲ ਪਿੰਡ ਦਾ। ਤੇ ਆਹ ਜਿਹੜੀ ਫੋਟੋਆਂ ਤੁਸੀਂ ਵੇਖ ਰਹੇ ਹੋ ਇਹ ਉਸੇ ਅਖਾੜੇ ਦੀਆਂ। ਤੇ ਬਿਲਕੁਲ ਪਿੱਛੇ ਜਿਹੜੀ ਤੁਸੀਂ ਆਹ ਅਖਾੜੇ 'ਚ ਕੰਧ ਦੇਖ ਰਹੇ ਹੋ, ਇਹ ਇੱਕ ਹਵੇਲੀ ਹੈ ਜੀ, ਤੇ ਪੁਰਾਣੀ ਹਵੇਲੀ ਹੈ। ਤੇ ਅੱਜ ਵੀ ਜਿਹੜੀ ਵੱਡੀ ਗੱਲ ਹੈ ਵੀ ਉਸੇ ਤਰ੍ਹਾਂ ਜਾਣੀ ਦਰੁਸਤ ਹੈ ਜੀ ਹਵੇਲੀ, ਉਸੇ ਤਰ੍ਹਾਂ ਜਾਣੀ ਬਿਲਕੁਲ ਇੰਨ ਬਿੰਨ ਜਿਸ ਤਰ੍ਹਾਂ ਤੁਸੀਂ ਅਖਾੜੇ 'ਚ ਵੇਖ ਰਹੇ ਹੋ, ਇਹ ਥਾਂ ਆਲਾ ਦੁਆਲਾ ਆਸਾ ਪਾਸਾ ਵੀ ਉਸੇ ਤਰ੍ਹਾਂ ਜਾਣੀ ਹੂ ਬਹੂ ਬਿਲਕੁਲ ਜਿਉਂ ਦਾ ਤਿਉਂ ਹੀ ਖੜ੍ਹਾ ਹੈ। ਤੇ ਤੁਸੀਂ ਵੇਖ ਸਕਦੇ ਹੋ। ਤੇ ਆਹ ਮਤਲਬ ਤੁਸੀਂ ਪਿੱਛੇ ਰੋਸ਼ਨਦਾਨ ਵੇਖ ਰਹੇ ਹੋ, ਇਹ ਵੀ ਦੇਖੋ ਤੁਸੀਂ, ਉਹੀ ਗੱਲ ਹੈ ਵੀ ਤੁਹਾਨੂੰ ਦੱਸ ਕੇ ਹਟੇ ਹਾਂ ਵੀ ਬਿਲਕੁਲ ਕੋਈ ਛੇੜਛਾੜ ਨਹੀਂ ਕੀਤੀ ਗਈ ਸੀ ਹਵੇਲੀ ਨਾਲ। ਕਿਉਂਕਿ ਗੱਲ ਇਹਦੇ ਵਿੱਚ ਇਹ ਵੀ ਹੈ, ਸਭ ਤੋਂ ਵੱਡੀ ਜਿਹੜੀ ਵਜ੍ਹਾ ਹੈ, ਇੱਕ ਤਾਂ ਉਦੋਂ ਦਾ ਹੀ ਬਾਹਰ ਹੈ ਜੀ ਪਰਿਵਾਰ ਕੈਨੇਡਾ ਦੇ ਵਿੱਚ, ਤੇ ਕੁਝ ਕੁ ਸਮੇਂ ਬਾਅਦ, ਸਾਲ ਬਾਅਦ ਇਹ ਪਰਿਵਾਰ ਇੱਕ ਦੋ ਮੈਂਬਰ ਇਹਨਾਂ ਦਾ ਇੱਥੇ ਵਿਜ਼ਿਟ ਕਰਦਾ ਜੀ। ਤੇ ਕਾਫੀ ਵਧੀਆ ਪਰਿਵਾਰ ਹੈ, ਅੱਛਾ ਪਰਿਵਾਰ ਹੈ ਜੀ। ਤੇ ਸਾਨੂੰ ਮੌਕਾ ਮਿਲਿਆ ਸੀਗਾ ਜੀ ਵੀਡੀਓ ਬਣਾਉਣ ਦਾ। ਤੇ ਦੇਖੋ, ਜਿੱਥੇ chamkila ਸਾਹਿਬ ਦਾ ਅਖਾੜਾ ਲੱਗਿਆ ਹੋਵੇ ਉਹ ਥਾਂ 'ਤੇ ਅਸੀਂ ਉਹਨੂੰ ਕਵਰ ਨਾ ਕਰੀਏ ਤਾਂ ਇਹ ਹੋ ਨਹੀਂ ਸਕਦਾ। ਇਹ ਤੁਸੀਂ ਵੇਖ ਸਕਦੇ ਹੋ, ਇਹ ਉਹੀ ਜਾਣੀ ਸੁਭਾਗੀ ਜਗ੍ਹਾ ਜਿੱਥੇ 1988 ਦੇ ਵਿੱਚ ਉਸ ਹੀਰੇ ਨੇ ਆਪਣਾ ਜਾਣੀ ਕਲਾ ਦੇ ਜੋਹਰ ਵਿਖਾਏ ਸੀਗੇ। ਤੇ ਇਹ ਵੀਰ ਜਿਹੜਾ ਤੁਸੀਂ ਵੇਖ ਰਹੇ ਹੋ, ਇਹਨਾਂ ਨੇ ਵੀ ਮਤਲਬ ਇਹ ਬਿਲਕੁਲ ਛੋਟੇ ਸੀ ਉਦੋਂ ਤੇ ਅਖਾੜਾ ਵੇਖਿਆ ਸੀਗਾ, ਦੱਸਦੇ ਆ ਸਾਨੂੰ ਇਹ।
ਆਹ ਜਗ੍ਹਾ ਦੇ ਉੱਤੇ ਲੱਗਿਆ ਸੀਗਾ ਵੀਰੇ।
ਅੱਛਾ ਅੱਛਾ।
ਤੇ ਇਹਨਾਂ ਦੇ ਨਾ ਬੇਟੇ ਦੀ ਮੈਰਿਜ ਸੀਗੀ ਵੀਰੇ।
ਹੂੰ ਹੂੰ ਹੂੰ।
ਤੇ ਹਾਂ, ਇਹਨਾਂ ਦੇ ਬੇਟੇ ਦੀ।
ਇਹਨਾਂ ਦੀ? ਬਾਹਰ ਗਏ ਹੋਏ ਨੇ ਕੈਨੇਡਾ ਇਹ?
ਹਾਂ, ਇਹ ਬਾਹਰ ਨੇ ਕੈਨੇਡਾ ਦੇ ਵਿੱਚ।
ਹਾਂਜੀ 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 ਹਾਂ।
ਇਹਨਾਂ ਦੇ ਛੋਟੇ ਬੇਟੇ ਦੀ ਵੀਰੇ ਮੈਰਿਜ ਸੀਗੀ ਜਦ, ਫਿਰ ਇਹਨਾਂ ਨੇ chamkila ਬੁੱਕ ਕੀਤਾ ਸੀਗਾ, ਉਹ ਉਰੇ ਲੱਗਿਆ ਸੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਮੇਰੇ ਅੱਜ ਵੀ ਯਾਦ ਆ ਵੀ ਉਹਦੇ ਚਮਕੀਲੇ ਦੇ ਤੇ ਉਹਨਾਂ ਦੇ ਜਿਹੜੇ ਨਾਲ ਗਾਉਣੇ ਵਾਲੇ ਸੀ, ਉਹਨਾਂ ਦੇ ਨਾ ਵਾਈਟ ਕਲਰ ਦਾ ਮਤਲਬ ਕੁੜਤਾ ਚਾਦਰਾ ਲਾਇਆ ਹੋਇਆ ਸੀਗਾ ਤੇ ਉੱਪਰ ਦੀ ਉਹਨਾਂ ਦੇ ਕਾਲੀ ਜੈਕਟ ਪਾਈ ਹੋਈ ਸੀ ਚਮਕੀਲੇ ਦੇ।
ਹਾਂਜੀ। ਆਏ ਹਾਏ, ਹਾਂਜੀ ਹਾਂਜੀ ਹਾਂਜੀ। ਕਾਲੀ ਜੈਕਟ, ਅੱਛਾ ਜੀ।
ਤੇ ਉਹਨਾਂ ਦੀ ਜਿਹੜੀ ਨਾਲ ਸੀਗੀ, ਉਹਨਾਂ ਦੇ ਵੀ ਉਹੀ ਡਰੈਸ ਵਾਈਟ ਸੀਗੀ।
ਹਾਂ। ਹੂੰ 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 ਹੂੰ, ਅੱਛਾ, ਵਾਹ ਜੀ ਵਾਹ।
ਤੇ ਹਾਂ ਹਾਂ, ਮੈਂ ਖੁਦ ਦੇਖਿਆ, ਮੈਂ 6 ਸਾਲ ਦਾ ਸੀਗਾ ਜੀ ਮੈਂ ਜਦ ਦੇਖਿਆ।
ਅੱਛਾ, ਤੁਸੀਂ ਆਪ ਦੇਖਿਆ ਜਾਣੀ ਹੈ ਨਾ? 6 ਸਾਲ ਦਾ, ਕਿੱਥੇ ਇੱਥੇ ਬਹਿ ਕੇ ਮਤਲਬ?
ਇਹਦੇ ਉੱਪਰ ਮੈਂ ਚਵਾਰੇ ਤੇ ਬੈਠਾ ਸੀਗਾ, ਸਾਡੀ ਇਧਰੋਂ ਸਾਹ।
ਹਾਂ, ਇਹ ਉਦੋਂ ਦਾ ਪੁਰਾਣਾ ਹੀ ਹੈ ਬਾਈ, ਹੈ ਨਾ?
ਹਾਂ, ਇਹ ਵੀ ਬਹੁਤ ਪੁਰਾਣਾ ਜੀ।
ਇਹ ਵੀ ਫੋਟੋ 'ਚ ਆਈ ਜਾਂਦਾ ਇਹ ਰੋਸ਼ਨਦਾਨ ਜੇ ਨੇ ਜਿਹੜੇ।
ਹਾਂ, ਇਹ ਵੀ ਬਹੁਤ ਪੁਰਾਣਾ ਜੀ।
ਹਾਂਜੀ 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 ਹਾਂਜੀ। ਅੱਛਾ, ਜਾਣੀ ਇਹੀ ਹੈ ਜਗ੍ਹਾ, ਚਲੋ ਸ਼ੁਕਰ ਹੈ।
ਹਾਂ ਹਾਂ, ਇਹੀ ਹੈ ਵੀਰੇ ਜੀ।
ਹੂੰ ਹੂੰ, ਹੂੰ।
ਆ ਇੱਥੇ ਸਾਹਮਣੇ ਸਟੇਜ ਸੀਗੀ, ਥੱਲੇ ਸਟੇਜ ਥੋੜੀ ਜਿਹੀ ਮੰਨ ਲਓ ਇੰਨੀ ਕੁ ਉੱਚੀ ਸੀ, ਜਿਹਨੂੰ ਕਹਿੰਦੇ 3 ਕੁ ਫੁੱਟ ਉੱਚੀ ਸਟੇਜ ਸੀਗੀ।
ਥੱਲੇ ਹਾਂਜੀ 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 ਹਾਂਜੀ। ਇੱਥੇ ਫਿਰ ਲੋਕ।
ਜਿਹੜੇ ਪਿੰਡ ਦੇ ਮੰਨ ਲਓ ਵੀ ਜਿਵੇਂ ਆਪਾਂ ਕਹਿ ਦਈਏ ਵੀ ਜਿਹੜੇ ਪਿੰਡ ਦੇ ਆਪਣੇ ਬੰਦੇ ਸੀਗੇ ਪਤਵੰਤੇ ਸੱਜਣ, ਉਹ ਸਿਰਫ ਮਰਦ ਮਰਦ ਉਰੇ ਬੈਠੇ ਸੀ, ਔਰਤਾਂ ਦਾ ਸਾਰੀਆਂ ਦਾ ਡਿਫਰੈਂਟ ਸੀਗੀਆਂ ਬੈਠੀਆਂ, ਜਿਵੇਂ ਉੱਪਰ ਬੈਠੀਆਂ ਸੀਗੀਆਂ, ਇਹਨਾਂ ਦੇ ਉੱਪਰ ਵੀ ਸੀਗੀਆਂ।
ਹਾਂਜੀ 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 ਹਾਂਜੀ। ਕੋਠੇ 'ਤੇ ਵਗੈਰਾ, ਹਾਂਜੀ ਹਾਂਜੀ, ਬਨੇਰਿਆਂ 'ਤੇ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਇਹਨਾਂ ਦੇ ਗੈਸਟ ਸੀਗੇ ਵਗੈਰਾ, ਉਸ ਟਾਈਮ ਦੇ ਵਿੱਚ ਇਹਨਾਂ ਨੇ ਚੇਅਰਾਂ ਵਗੈਰਾ ਲਗਾ ਕੇ ਉਹ ਵੀ ਬਿਠਾਏ ਹੋਏ ਸੀਗੇ, ਜਿਹੜੇ ਇਹਨਾਂ ਦੇ ਗੈਸਟ ਸੀਗੇ ਜੀ।
ਅੱਛਾ ਜੀ, ਠੀਕ ਹੈ, ਇਹਨਾਂ ਦੇ, ਹਾਂ ਠੀਕ ਹੈ।
ਹਾਂਜੀ ਹਾਂਜੀ,
ਅਖਾੜੇ ਦੀ ਸਟੇਜ ਦਾ ਮੂੰਹ ਕਿੱਧਰ ਨੂੰ ਸੀ ਜਾਣੀ?
ਇੱਧਰ ਨੂੰ ਸੀਗਾ ਜੀ। ਤੇ ਹਾਂ ਹਾਂਜੀ, ਇਸ ਲੋਟ ਨੂੰ ਮੂੰਹ ਸੀਗਾ ਜੀ।
ਇੱਧਰ ਨੂੰ, ਹਾਂ ਠੀਕ ਹੈ। ਹੂੰ ਹੂੰ।
ਤੇ ਮੰਨ ਲਓ ਵੀ 3 ਕੁ ਫੁੱਟ ਉੱਚੀ ਸਟੇਜ ਸੀਗੀ, ਮੇਰੇ ਬਿਲਕੁਲ ਕਲੀਅਰ ਯਾਦ ਆ।
3 ਕੁ ਫੁੱਟ 'ਚ, ਹਾਂ ਕਲੀਅਰ ਹੈ, ਹਾਂ। ਵਾਹ ਜੀ ਵਾਹ।
ਉਸ ਤੋਂ ਬਾਅਦ ਜਿਹੜੀ ਤੁਸੀਂ ਉਹ ਪਿੱਛੇ ਦੇਖ ਰਹੇ ਹੋ, ਬਨੇਰਾ ਦੇਖ ਰਹੇ ਹੋ, ਜਿਹੜੀ ਤੁਸੀਂ ਹਵੇਲੀ ਦੇਖ ਰਹੇ ਹੋ, ਉਹਦੀ ਪੜਛੱਤੀ ਵੇਖ ਰਹੇ ਹੋ, ਬਾਲਕੋਨੀ ਵੇਖ ਰਹੇ ਹੋ, ਇਹ ਉਸੇ ਫੋਟੋ ਦੇ ਵਿੱਚ ਦਿਖ ਰਹੀ ਹੈ। ਅਤੇ ਆਹ ਤੁਸੀਂ ਵੇਖ ਰਹੇ ਹੋ, ਇਹ ਅਖਾੜੇ ਵਾਲੀ ਫੋਟੋ ਦੇ ਵਿੱਚ ਵੀ ਇਹ ਜਾਣੀ ਬਿਲਕੁਲ ਬਾਲਕੋਨੀ ਵਿਖ ਰਹੀ ਹੈ, ਪੜਛੱਤੀ ਕਹਿ ਲਓ ਭਾਵੇਂ, ਹੈ ਨਾ। ਅਤੇ ਆਹ ਰੋਸ਼ਨਦਾਨ ਉਵੇਂ ਜਾਣੀ ਅੱਜ ਵੀ ਜਿਉਂਦੇ ਤਿਉਂ ਨੇ। ਜੇ ਮੰਨ ਲਓ ਅੱਜ ਵੀ ਕੋਈ ਇੱਥੇ ਸਟੇਜ ਲੱਗੂਗੀ, ਉਸੇ ਐਂਗਲ ਤੋਂ ਫੋਟੋਆਂ ਲਈ ਜਾਣ ਤਾਂ ਕੋਈ ਫਰਕ ਨਹੀਂ ਲੱਗੂਗਾ ਵੀ ਜਾਣੀ ਪੁਰਾਣੀਆਂ ਅਤੇ ਅੱਜ ਦੀ ਜਿਹੜੀ ਉਹ ਹੈ।
ਅੱਛਾ, ਸਤਿ ਸ਼੍ਰੀ ਅਕਾਲ।
ਅਤੇ ਇਹ ਜਿਹੜੀ ਜਗ੍ਹਾ ਉਸ ਫੋਟੋ ਦੇ ਵਿੱਚ ਆ ਰਹੀ ਹੈ ਜੀ, ਜਿਹੜੇ ਐਂਗਲ ਤੋਂ ਫੋਟੋ ਲਈ ਗਈ ਸੀ। ਗੱਡੀ ਵੀ ਚਮਕੀਲਾ ਸਾਹਿਬ ਦੀ ਜਾਣੀ ਇੱਥੇ ਹੀ ਖੜ੍ਹੀ ਸੀਗੀ, ਆਹ ਬਿਲਕੁਲ ਇਸ ਜਗ੍ਹਾ 'ਤੇ। ਤਾਂ ਤੁਸੀਂ ਵੇਖ ਸਕਦੇ ਹੋ ਅੱਜ ਵੀ ਉਸੇ ਤਰ੍ਹਾਂ ਉਸ ਹੀਰੇ ਕਲਾਕਾਰ ਦੀ ਜਗ੍ਹਾ ਸੰਭਾਲ ਕੇ ਰੱਖੀ ਹੋਈ ਹੈ ਜੀ ਪਰਿਵਾਰ ਨੇ। ਇਹਦੀ ਵੀਡੀਓ ਵੀ ਬਾਬਾ ਜੀ ਸੁੱਖ ਰੱਖਣ ਤੁਹਾਡੇ ਤੱਕ ਜਲਦੀ ਸ਼ੇਅਰ ਕਰਾਂਗੇ, ਲੈ ਕੇ ਆਵਾਂਗੇ। ਤਾਂ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਆਪਣੇ ਵਿਚਾਰ ਸਾਨੂੰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ। ਇਸ ਤੋਂ ਬਾਅਦ ਇੱਕ ਦੋ ਪਿੰਡ ਦੀ ਹੋਰ ਦੀ ਵੀ ਤੁਹਾਨੂੰ ਅਸੀਂ ਵੀਡੀਓ ਰਾਹੀਂ ਉਸ ਪਿੰਡ ਦੇ ਵੀ ਜਾਣੀ ਦਰਸ਼ਨ ਕਰਾਵਾਂਗੇ, ਰੂਬਰੂ ਕਰਾਵਾਂਗੇ, ਜਿੱਥੇ ਉਸ ਮਹਾਨ ਹੀਰੇ ਕਲਾਕਾਰ ਨੇ ਜਾਣੀ ਆਪਣਾ ਅਖਾੜਾ ਲਾਇਆ ਸੀਗਾ। ਬਹੁਤ ਬਹੁਤ ਧੰਨਵਾਦ।
ਉਰੇ ਹੋ ਜਾ ਜੀ ਮਾੜਾ ਜਿਹਾ।